ਆਲਸੀ ਤੇ ਦਲਿੱਦਰੀ ਹੋ ਕੇ ਅਸੀਂ ਪ੍ਰਭੂ ਵਿੱਚ ਨਹੀਂ ਬਣੇ ਰਹਿ ਸਕਦੇ। ਪ੍ਰਭੂ ਵਿੱਚ ਬਣੇ ਰਹਿਣ ਦੇ ਲਈ ਸਾਨੂੰ ਉੱਦਮ ਦੀ ਜ਼ਰੂਰਤ ਆ, ਸਾਨੂੰ ਐਕਟਿਵ ਹੋਣ ਦੀ ਜ਼ਰੂਰਤ ਆ, ਸਾਨੂੰ ਹਰ ਤਰ੍ਹਾਂ ਦੀ ਨੇਸ਼ਤੀ ਨੂੰ, ਦਲਿੱਦਰ ਨੂੰ ਦੂਰ ਕਰਨ ਦੀ ਜ਼ਰੂਰਤ ਆ। ਆਲਸ ਤੇ ਦਲਿੱਦਰ ਤੋਂ ਭਾਵ ਕਿ ਪ੍ਰਾਰਥਨਾ ਕਰਨ ਦੇ ਸਮੇਂ ਕਹਿਣਾ, ਕੋਈ ਨਹੀਂ, ਅਟਕ ਕੇ ਕਰ ਲੈਂਦੇ ਆ, ਕੱਲ੍ਹ ਨੂੰ ਕਰ ਲੂੰਗਾ, ਅੱਜ ਰਹਿਣ ਦਿੰਨਾ ਆ, ਇਸ ਸੰਡੇ ਛੁੱਟੀ ਕਰ ਲੈਣਾ ਆ, ਜਾਂ ਅਗਰ ਤੁਸੀਂ ਵੀਰਵਾਰ ਨੂੰ ਆਉਂਦੇ ਤੇ ਇਸ ਵੀਰਵਾਰ ਛੁੱਟੀ ਕਰ ਲੈਣਾ, ਕੋਈ ਨਹੀਂ, ਅਗਲੇ ਵੀਰਵਾਰ ਚੱਲ ਜੂੰਗਾ, ਫੇਰ ਕਿਤੇ ਚੱਲ ਜੂੰਗਾ। ਇਹ ਸਾਰਾ ਆਲਸ ਆ, ਇਹ ਸਾਰਾ ਦਲਿੱਦਰ ਆ। ਔਰ ਇਹ ਉਹ ਦਲਿੱਦਰ ਆ ਜਿਹੜਾ ਤੁਹਾਨੂੰ ਪਰਮੇਸ਼ਵਰ ਵਿੱਚ ਅੱਗੇ ਵਧਣ ਤੋਂ ਰੋਕਦਾ ਹੈ। ਜਿੱਦਾਂ ਸਰੀਰ ਦਾ ਦਲਿੱਦਰ ਤੁਹਾਨੂੰ ਅਮੀਰ ਹੋਣ ਤੋਂ ਰੋਕਦਾ ਆ, ਇਦਾਂ ਹੀ ਤੁਹਾਡੇ ਮਨ ਦਾ ਦਲਿੱਦਰ ਤੁਹਾਨੂੰ ਆਤਮਿਕ ਤੌਰ ਤੇ ਅਮੀਰ ਹੋਣ ਤੋਂ ਰੋਕਦਾ ਆ, ਆਤਮਿਕ ਤਰੱਕੀ ਵਿੱਚ ਤੁਹਾਨੂੰ ਵਧਣ ਤੋਂ ਰੋਕਦਾ ਆ। ਜਦੋਂ ਤੁਹਾਡਾ ਆਤਮਾ ਲਾਪਰਵਾਹ ਹੋ ਜਾਂਦਾ, ਬੇਪਰਵਾਹ ਹੋ ਜਾਂਦਾ, ਅਸੀਂ ਪਰਮੇਸ਼ਵਰ ਦੇ ਵਚਨ ਨੂੰ ਸੁਣ ਲਿਆ, ਫਿਰ ਉਸ ਵਚਨ ਦੀਆਂ ਜਿਹੜੀਆਂ ਸ਼ਰਤਾਂ ਆ, ਨਿਯਮ ਆ, ਉਸ ਵਚਨ ਦੇ ਜਿਹੜੇ ਹੁਕਮ ਆ, ਫਿਰ ਜਦੋਂ ਅਸੀਂ ਉਹਨਾਂ ਨੂੰ ਮੰਨਦੇ ਨਹੀਂ ਜਾਂ ਉਹਨਾਂ ਨੂੰ ਤੋੜ ਮਰੋੜ ਕੇ ਮੰਨਦੇ ਆ, ਆਪਣੇ ਹਿਸਾਬ ਨਾਲ ਢਾਲ ਕੇ ਮੰਨਦੇ ਆ, ਉਹ ਇੱਕ ਆਤਮਿਕ ਦਲਿੱਦਰ ਆ, ਉਹ ਇੱਕ ਆਤਮਿਕ ਲਾਪਰਵਾਹੀ ਆ। ਜਿੱਦਾਂ ਵਚਨ 'ਚ ਲਿਖਿਆ, ਛੇ ਦਿਨ ਕੰਮ ਕਰ ਤੇ ਸੱਤਵੇਂ ਦਿਨ ਨੂੰ ਪਵਿੱਤਰ ਜਾਣ ਕੇ ਮੇਰੀ ਹਜ਼ੂਰੀ ਚ ਆ। ਤੇ ਅਸੀਂ ਉਹਨੂੰ ਆਪਣੇ ਹਿਸਾਬ ਦੇ ਨਾਲ ਛੇ ਦਿਨ ਕੰਮ ਕਰਕੇ ਹਾਫ ਡੇ ਲਾ ਲੈਣਾ, ਚਰਚ ਦੇ ਚਰਚ ਦੇ ਵਿੱਚ ਵੀ ਆ ਜਾਣਾ, ਥੋੜਾ ਜਿਹਾ ਟਾਈਮ ਹੀਲਿੰਗ ਪ੍ਰੇਅਰ ਦੇ ਟਾਈਮ ਤੇ ਪਹੁੰਚ ਜਾਓ, ਬਾਕੀ ਦਾ ਟਾਈਮ ਸਕਿਪ ਕਰ ਜਾਣਾ, ਜਾਂ ਪਹਿਲਾਂ ਕੰਮ ਕਰਕੇ ਆਉਣਾ, ਜਾਂ ਫਿਰ ਮਗਰੋਂ ਭੱਜ ਨੱਠ ਹੋਣੀ ਕਿ ਫਟਾਫਟ ਜਿਹੜਾ ਆ ਮੈਂ ਇੱਥੋਂ ਭੱਜਾਂ ਕਿਸੇ ਤਰੀਕੇ ਦੇ ਨਾਲ। ਤਾਂ ਮਨ ਨੂੰ ਇਹ ਵੀ ਹੈਗਾ ਕਿ ਮੈਂ ਚਰਚ ਵਿੱਚ ਵੀ ਆਇਆ ਆ ਤੇ ਨਾਲ ਇਹ ਵੀ ਹੈ ਕਿ ਮੈਂ ਕੰਮ ਵੀ ਕਰ ਰਿਹਾ ਹਾਂ। ਤਾਂ ਉਹ ਤੋੜ ਮਰੋੜ ਲਿਆ ਆ। ਪਰ ਵਚਨ ਕੀ ਕਹਿੰਦਾ? ਛੇ ਦਿਨ ਕੰਮ ਕਰ, ਸੱਤਵੇਂ ਦਿਨ ਨੂੰ ਪਵਿੱਤਰ ਜਾਣ ਕੇ ਚੇਤੇ ਰੱਖ। ਸੱਤਵਾਂ ਦਿਨ ਆਰਾਮ ਦਾ ਦਿਨ ਪਰਮੇਸ਼ਵਰ ਨੇ ਬਖਸ਼ਿਆ, ਮਤਲਬ ਉਸ ਦਿਨ ਨਹੀਂ ਕੰਮ ਕਰਨਾ। ਉਹ ਸਾਰੇ ਦਾ ਸਾਰਾ ਦਿਨ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਦੇਣਾ ਆ। ਚਾਹੇ ਤੁਸੀਂ ਥਰਸਡੇ ਨੂੰ ਮਿਥਿਆ ਜਾਂ ਕਿ ਤੁਸੀਂ ਅਦਰ ਛੇ ਡੇਜ਼ ਵਰਕ ਕਰਦੇ ਆ, ਪਰ ਤੁਸੀਂ ਵੀਰਵਾਰ ਨੂੰ ਮਿਥਿਆ ਕਿ ਮੈਂ ਵੀਰਵਾਰ ਜਿਹੜਾ ਆ, ਥਰਸਡੇ ਜਿਹੜਾ ਆ, ਮੈਂ ਇਹ ਸਾਰਾ ਦਿਨ ਪਰਮੇਸ਼ਵਰ ਦੇ ਨਾਮ ਰੱਖਣਾ ਆ, ਇਹ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬਿਤਾਉਣਾ ਆ। ਮੇਰਾ ਅੱਜ ਦਾ ਦਿਨ ਜਿਹੜਾ ਆ ਆਰਾਮ ਦਾ ਦਿਨ ਆ।
ਪਰ ਇਹ ਨਹੀਂ ਕਿ ਤੁਸੀਂ ਇੱਥੇ ਬੈਠੇ ਹੋਵੋ, ਤੁਹਾਨੂੰ ਇੱਥੋਂ ਭੱਜਣ ਦੀ ਪਈ ਹੋਵੇ, ਤੁਸੀਂ ਘਰੋਂ ਤੁਰਨ ਦੇ ਵਿੱਚ ਲਾਪਰਵਾਹ ਹੋਵੋ, ਚੱਲ ਕੋਈ ਗੱਲ ਨਹੀਂ, ਸਾਰਾ ਦਿਨ ਪਿਆ ਆ, ਚਰਚ ਨੂੰ ਹੀ ਜਾਣਾ ਆ, ਚਲੇ ਜਾਂਦੇ ਆ, ਹੋਰ ਘੰਟੇ ਤਾਈਂ ਤੁਰਦੇ ਆ, ਫਲਾਨਾ ਕੰਮ ਕਰਕੇ ਤੁਰਦੇ। ਇਹ ਸਾਰਾ ਆਤਮਿਕ ਦਲਿੱਦਰ ਆ, ਔਰ ਇਹ ਉਹ ਦਲਿੱਦਰ ਆ ਜਿਹੜਾ ਸਾਨੂੰ ਪ੍ਰਭੂ ਵਿੱਚ ਮਜ਼ਬੂਤ ਨਹੀਂ ਹੋਣ ਦਿੰਦਾ, ਜਿਹੜਾ ਸਾਨੂੰ ਆਤਮਿਕ ਰੀਤੀ ਦੇ ਨਾਲ ਅੱਗੇ ਨਹੀਂ ਵਧਣ ਦਿੰਦਾ, ਜਿਹੜਾ ਸਾਨੂੰ ਲਾਪਰਵਾਹ ਬਣਾਉਂਦਾ ਆ। ਔਰ ਇਸੇ ਦਲਿੱਦਰ ਦਾ ਕਰਕੇ ਅਸੀਂ ਬਹੁਤ ਸਾਰੀਆਂ ਬਰਕਤਾਂ ਦੇ ਵਿੱਚ ਪਛੜੇ ਰਹਿ ਜਾਂਦੇ ਹਾਂ। ਔਰ ਵਚਨ 'ਚ ਲਿਖਿਆ ਹੋਇਆ, ਪਰਮੇਸ਼ਵਰ ਨੂੰ ਆਲਸੀ ਤੇ ਦਲਿੱਦਰੀ ਪਸੰਦ ਨਹੀਂ।